ਮੱਘਰਾ, ਲੋਹੜੀ ਮੁੰਡਿਆਂ ਦੀ ਕਿਉਂ ਮਨਾਉਂਦੇ ਆ ਬਾਈ?
ਬਾਈ, ਲੋਹੜੀ ਮੁੰਡਿਆਂ ਦੀ ਨਹੀਂ ਬਣਾਉਂਦੇ।
ਅੱਛਾ।
ਲੋਹੜੀ ਸਭ ਤੋਂ ਪਹਿਲਾਂ ਬਣਾਈ ਸੀ ਦੋ ਕੁੜੀਆਂ ਦੀ।
ਅੱਛਾ।
ਠੀਕ ਹੈ ਬਾਈ, ਇੱਕ ਸੁੰਦਰੀ ਸੀ, ਇੱਕ ਮੁੰਦਰੀ ਸੀ। ਇੱਕ ਬ੍ਰਾਹਮਣ ਸੀਗਾ 16ਵੀਂ ਸ਼ਤਾਬਦੀ 'ਚ।
ਠੀਕ ਹੈ।
ਉਹਦੇ ਦੋ ਕੁੜੀਆਂ ਸੀਗੀਆਂ, ਇੱਕ ਸੁੰਦਰੀ ਤੇ ਇੱਕ ਮੁੰਦਰੀ।
ਠੀਕ ਹੈ।
ਤੇ ਉਹ ਬਾਹਲਾ ਘਰੋਂ ਗਰੀਬ ਸੀਗਾ ਵਿਚਾਰਾ।
ਅੱਛਾ।
ਤੇ ਉਹ ਮੰਨ ਲਓ ਮੁਟਿਆਰਾਂ ਹੋਈਆਂ ਸੀਗੀਆਂ, ਉਹਨਾਂ ਦਾ ਵਿਆਹ ਕਰਨ ਨੂੰ, ਕੰਨਿਆਦਾਨ ਕਰਨ ਨੂੰ ਉਹਦੇ ਕੋਲੇ ਕੁਝ ਨਹੀਂ ਸੀਗਾ ਵਿਚਾਰੇ ਕੋਲੇ। ਤਾਂ ਉਹ ਨਾ ਜਿਵੇਂ ਹੁਣ ਆਪਣੇ ਲਾ ਲਓ, ਚੱਲ ਹੁਣ ਤਾਂ ਕੋਈ ਸਰਪੰਚ ਹੋ ਗਿਆ, MLA ਹੋ ਗਿਆ, ਹਨਾ, ਉਦੋਂ ਕੋਈ ਹਾਕਮ ਹੁੰਦੇ ਸੀ, ਬਾਦਸ਼ਾਹ ਹੁੰਦੇ ਸੀ। ਤਾਂ ਜਦੋਂ ਉਹਨੇ ਵਿਆਹ ਕਰਨਾ ਸੀ, ਮੁਟਿਆਰਾਂ ਹੋਈਆਂ, ਸੰਸਾ ਹੁੰਦਾ ਹੀ ਆ ਯਾਰ ਪਿਓ ਨੂੰ, ਹਨਾ। ਤਾਂ ਉਹ ਨਾ ਆਪਦੇ ਨੇੜ ਦੇ ਹਾਕਮ ਕੋਲੇ, ਬਾਦਸ਼ਾਹ ਕੋਲੇ ਵਗ ਗਿਆ ਵੀ ਮੇਰੀਆਂ ਕੁੜੀਆਂ ਮੁਟਿਆਰਾਂ ਹੋਈਆਂ ਤੇ ਮੇਰੇ ਕੋਲੇ ਕੰਨਿਆਦਾਨ ਕਰਨ ਵਾਸਤੇ ਕੋਈ ਪੰਜੀ ਨਹੀਂ, ਕੋਈ ਪੈਸਾ ਨਹੀਂ, ਕੋਈ ਉਹ ਕਰ, ਮਦਦ ਕਰ।
ਅੱਛਾ।
ਤੇ ਉਹ ਜਦੋਂ ਹਾਕਮ ਸੀਗਾ, ਕੁੜੀਆਂ ਸੀਗੀਆਂ ਉਹਦੀਆਂ ਸੁੰਦਰੀ ਤੇ ਮੁੰਦਰੀ ਬਹੁਤ ਸੋਹਣੀਆਂ ਸੀ ਉਹਦੀਆਂ ਧੀਆਂ, ਤੇ ਉਹ ਨੀਤ ਬਦਲੀ ਜਾਂਦੀ ਹੈ ਹਨਾ।
ਹਾਂ।
ਉਹਨਾਂ ਨੂੰ ਦੇਖ ਕੇ ਨਾ ਉਹਦੀ ਨੀਤ ਬਦਲ ਗਈ ਤੇ ਉਹ ਜਿਹੜਾ ਹਾਕਮ ਸੀ, ਬਾਦਸ਼ਾਹ ਸੀ, ਉਹ ਕਹਿੰਦਾ ਵੀ ਕੁੜੀਆਂ ਨੂੰ ਮੇਰੇ ਕੋਲੇ ਛੱਡ ਜਾ, ਤੈਨੂੰ ਮੈਂ ਪੈਸੇ ਦੇ ਦਿੰਦਾ।
ਅੱਛਾ।
ਹਨਾ। ਤੇ ਉਹ ਜਦੋਂ ਹੁਣ ਪਿਓ ਨੇ ਗੱਲ ਸੁਣੀ ਯਾਰ, ਚਿੱਤ ਚ ਆਉਂਦੀ ਗੁੱਸਾ ਆਉਂਦਾ, ਉਹ ਚੜ੍ਹਦਾ ਹਨਾ। ਉਹਨੇ ਵਿਚਾਰ ਉਹਨੂੰ ਤਾਂ ਕੀ ਕਹਿਣਾ ਸੀ, ਉਹ ਤਾਂ ਵੱਡਾ ਸੀ ਹਨਾ। ਉਹ ਉੱਥੋਂ ਚੁੱਪ ਕਰਕੇ ਵਾਪਸ ਹੋ ਗਿਆ ਹਨਾ। ਜਦੋਂ ਵਾਪਸ ਹੋ ਗਿਆ, ਰਾਹ 'ਚ ਨਾ ਉਹਨੂੰ ਦੁੱਲਾ ਭੱਟੀ ਮਿਲ ਗਿਆ।
ਅੱਛਾ।
ਤੇ ਦੁੱਲੇ ਭੱਟੀ ਨੂੰ ਉਹਨੇ ਗੱਲ ਸੁਣਾਈ ਵੀ ਐਂ ਕਰਕੇ ਮੇਰੀਆਂ ਕੁੜੀਆਂ ਜਵਾਨ ਐ, ਕੰਨਿਆਦਾਨ ਕਰਨਾ ਵੀ ਮੇਰੇ ਕੋਲੇ ਕੁਛ ਨਹੀਂ ਹਨਾ। ਤੇ ਦੁੱਲਾ ਭੱਟੀ ਸੀਗਾ ਇੱਕ ਨੇਕ ਬੰਦਾ, ਜਿਹੜਾ ਅਮੀਰਾਂ ਤੋਂ ਲੁੱਟ ਕੇ ਗਰੀਬਾਂ 'ਚ ਵੰਡਦਾ ਸੀ।
ਅੱਛਾ।
ਹਨਾ, ਅਮੀਰਾਂ ਤੋਂ ਲੁੱਟ ਕੇ ਪੈਸਾ, ਮੰਨ ਲਓ ਜਿਹੜਾ ਖੂਨ ਚੂਸਦੇ ਸੀ, ਲੋੜਵੰਦਾਂ ਨੂੰ ਦੇ ਦਿੰਦਾ ਸੀਗਾ, ਠੀਕ ਹੈ। ਤਾਂ ਉਹ ਲੋੜਵੰਦਾਂ ਨੂੰ ਦਿੰਦਾ ਸੀ। ਉਹ ਕਹਿੰਦਾ ਅੱਜ ਤੋਂ ਬਾਅਦ ਤੇਰੀਆਂ ਧੀਆਂ ਨਹੀਂ ਇਹ, ਤੇਰੀਆਂ ਭੈਣਾਂ ਨਹੀਂ, ਮੇਰੀਆਂ ਧੀਆਂ, ਮੇਰੀਆਂ ਭੈਣਾਂ, ਮੈਂ ਵਿਆਹ ਕਰੂੰਗਾ ਇਹਨਾਂ ਦਾ, ਠੀਕ ਹੈ। ਤਾਂ ਉਹਨੇ ਕੀ ਕੀਤਾ, ਉਹਨਾਂ ਦਾ ਆਪਦੇ ਸਿਰ ਲੈ ਲਿਆ ਕੰਨਿਆਦਾਨ ਵੀ ਮੈਂ ਕਰੂੰਗਾ ਇਹਨਾਂ ਦਾ, ਹਨਾ। ਤੇ ਉਹਨਾਂ ਦਾ ਦੋਨਾਂ ਦਾ, ਕੁੜੀਆਂ ਦਾ, ਸੁੰਦਰੀ ਦਾ ਤੇ ਮੁੰਦਰੀ ਦਾ, ਉਹਨੇ ਵਿਆਹ ਧਰ ਲਿਆ, ਠੀਕ ਹੈ। ਜਦੋਂ ਵਿਆਹ ਧਰ ਲਿਆ, ਲੋਕ ਕਹਿੰਦੇ ਵੀ ਇਹਨਾਂ ਦੀ ਝੋਲੀ 'ਚ ਪਾ ਕੁਛ, ਹਨਾ। ਉਹਨੇ ਸੇਰ ਸ਼ੱਕਰ ਪਾਈ ਸੀ।
ਠੀਕ ਹੈ।
ਹਨਾ, ਸੇਰ ਸ਼ੱਕਰ ਪਾਈ ਸੀ ਤੇ ਉੱਥੋਂ ਹੀ ਲੋਕ ਗੀਤ ਬਣਿਆ ਸੀਗਾ ਇਹ।
ਅੱਛਾ।
ਸੁੰਦਰੀ ਮੁੰਦਰੀ ਤੇਰਾ ਕੌਣ ਵਿਚਾਰਾ, ਹਨਾ, ਤੇ ਹਾਂ, ਦੁੱਲਾ ਭੱਟੀ ਵਾਲਾ, ਦੁੱਲੇ ਨੇ ਧੀ ਵਿਆਹੀ ਸੇਰ ਸ਼ੱਕਰ ਪਾਈ।
ਦੁੱਲਾ ਭੱਟੀ ਵਾਲਾ।
ਸੇਰ ਸ਼ੱਕਰ ਪਾਈ।
ਹਾਂ, ਉੱਥੋਂ ਇਹ ਲੋਕ ਗੀਤ ਬਣਿਆ ਸੀ। ਤਾਂ ਉਦੂੰ ਬਾਅਦ ਹੌਲੀ ਹੌਲੀ ਰਵਾਇਤਾਂ ਬਦਲਦਾ ਗਿਆ। ਇਹ ਲੋਹੜੀ ਮੁੰਡਿਆਂ ਤੇ ਆ ਗਈ। ਪਹਿਲੀ ਲੋਹੜੀ ਇੱਕ ਕੁੜੀ ਦੀ ਨਹੀਂ ਸੀ, ਦੋ ਕੁੜੀਆਂ ਦੀ ਸੀ, ਸੁੰਦਰੀ ਤੇ ਮੁੰਦਰੀ ਦੀ।
ਅੱਛਾ।
ਠੀਕ ਹੈ, ਦੁੱਲੇ ਭੱਟੀ ਵਾਲੇ ਨੇ ਆਪਦੇ ਹੱਥੀਂ ਕੰਨਿਆਦਾਨ ਕੀਤਾ ਸੀਗਾ। ਦੁੱਲਾ ਭੱਟੀ ਵਾਲਾ ਨੇਕ ਬੰਦਾ ਸੀ, ਜਿਹੜਾ ਅਮੀਰਾਂ ਤੋਂ ਲੁੱਟ ਕੇ ਗਰੀਬਾਂ 'ਚ ਵੰਡਦਾ ਸੀਗਾ। ਠੀਕ ਹੈ, ਤੇ 16ਵੀਂ ਸ਼ਤਾਬਦੀ ਦੀ ਗੱਲ ਆ। ਉਹ ਬ੍ਰਾਹਮਣ ਸੀਗਾ ਵਿਚਾਰਾ, ਉਹ ਗਰੀਬ ਸੀਗਾ, ਤੇ ਜਿਹੜਾ ਉਹ ਸੀਗਾ ਉਦੋਂ ਦਾ ਬਾਦਸ਼ਾਹ, ਉਹ ਨੀਤ ਦਾ ਬੇੜਾ ਗਰਕ ਨੀਚ ਬੰਦਾ ਸੀਗਾ।
ਨੀਚ ਬੰਦਾ ਸੀ।
ਅੱਛਾ।
ਤੇ ਉੱਥੋਂ ਬਣੀ ਸੀ ਇਹ ਲੋਹੜੀ। ਇਹ ਤਿਉਹਾਰ ਦਾ ਇਤਿਹਾਸ ਆਪਾਂ ਨੂੰ ਪਤਾ ਹੋਣਾ ਚਾਹੀਦਾ ਹਨਾ, ਵੀ ਆਪਾਂ ਜਦੋਂ ਲੋਹੜੀ ਮਨਾਉਂਦੇ ਆ ਹਨਾ, ਵਿੱਚ ਉਹ ਕਰਦੇ ਆ ਨਾ ਆਪਾਂ ਤਿਲ ਪਾਉਣੇ ਆ ਇਹ।
ਤਿਲ ਪਾਉਣੇ ਆ।
ਹਾਂ, ਉਹ ਲੋਕ ਗੀਤ ਗਾਉਣੇ ਆ ਉਦੋਂ ਹਨਾ। ਉਦੋਂ ਇਹ ਇੱਥੋਂ ਬਣਿਆ ਸੀਗਾ। ਸੁੰਦਰੀ ਤੇ ਮੁੰਦਰੀ ਦਾ ਵਿਆਹ ਕੀਤਾ ਸੀ ਦੁੱਲੇ ਭੱਟੀ ਵਾਲੇ ਨੇ, ਆਪ ਕੰਨਿਆਦਾਨ ਕੀਤਾ ਸੀ, ਉਹਨਾਂ ਦੀ ਝੋਲੀ 'ਚ ਸੇਰ ਸ਼ੱਕਰ ਪਾਈ ਸੀ।
ਅੱਛਾ, ਅੱਜ ਕੱਲ੍ਹ ਲੋਕ ਮੁੰਡਿਆਂ ਦੀ ਮਨਾਉਂਦੇ ਆ ਫਿਰ ਲੋਹੜੀ ਮੱਘਰਾ।
ਫਿਰ ਹੌਲੀ ਹੌਲੀ ਰਵਾਇਤਾਂ ਬਦਲਦਾ ਗਿਆ ਨਾ।
ਹੁਣ ਅੱਜ ਤਾਂ ਮੁੰਡਿਆਂ ਦੀ ਬਣਾਉਣ ਲੱਗ ਗਏ, ਪਰ ਸਭ ਤੋਂ ਪਹਿਲਾਂ ਲੋਹੜੀ ਇੱਕ ਕੁੜੀ ਦੀ ਨਹੀਂ, ਦੋ ਕੁੜੀਆਂ ਦੀ ਮਨਾਈ ਗਈ ਸੀ। ਸੁੰਦਰੀ ਮੁੰਦਰੀ ਦੀ ਮਨਾਈ ਗਈ ਸੀ ਕੁੜੀਆਂ ਦੀ। ਹੌਲੀ ਹੌਲੀ ਬਦਲ ਕੇ ਸਿਸਟਮ ਕਿਵੇਂ ਵੀ ਬਦਲਿਆ, ਚਲੋ ਕੋਈ ਲਾਲਚੀ ਬੰਦੇ ਨੇ ਕਿਵੇਂ ਕਰਕੇ ਮੁੰਡਿਆਂ ਦੇ ਆ ਗਈ ਗੱਲ ਇਹ। ਅੱਛਾ। ਮਨਾਈ ਕੁੜੀਆਂ ਦੀ ਸੀ ਇਹ।
ਕੁੜੀਆਂ ਦੀ ਮਨਾਉਣੀ ਵੀ ਚਾਹੀਦੀ
ਹਾਂ, ਕੁੜੀਆਂ ਦੀ ਮਨਾਉਣੀ ਚਾਹੀਦੀ ਹੈ ਯਾਰ। ਹੁਣ ਦੇਖੋ, ਹੁਣ
ਅਸਲੀ ਘਰ ਤਾਂ ਕੁੜੀ ਤੋਰਦੀ ਹੈ।
ਅਸਲੀ ਘਰ ਕੁੜੀ ਤੋਰਦੀ ਹੈ, ਇੱਕ ਇੱਥੋਂ ਵਾਲਾ ਜੋੜਦੀ ਹੈ ਕੁੜੀ, ਇੱਕ ਉੱਥੋਂ ਵਾਲਾ ਜੋੜਦੀ ਹੈ ਕੁੜੀ, ਹਨਾ? ਤੇ ਮੁੰਡੇ ਦਾ ਯਾਰ ਉਹ 100 ਚੋਂ ਚੱਲ ਜੇ ਪ੍ਰਮਾਤਮਾ ਉਹ ਕਰੇ ਵਧੀਆ ਨਿਕਲਿਆ ਵੀ ਨਹੀਂ, ਕਲੇਸ਼ ਨਹੀਂ ਹੁੰਦੇ, ਹਨਾ?
ਮੁੰਡਾ ਤਾਂ
ਹਾਂ, ਅਕਸਰ ਤਾਂ ਕੁੜੀ ਮੰਨ ਲਓ ਨਾਲੇ ਉਧਰ ਭੱਜਦੀ ਹੈ, ਨਾਲੇ ਉਧਰ ਭੱਜਦੀ ਹੈ, ਹਨਾ?
ਦੋਨਾਂ ਪਾਸੇ ਸੋਚ।
ਹਾਂ, ਤੇ ਕੁੜੀ ਦੀ ਆਪਾਂ ਮਨਾਉਣੋਂ ਹਟ ਗਏ, ਪਰ ਜ਼ਰੂਰੀ ਹੈ ਇਹ ਚੀਜ਼ਾਂ, ਹਨਾ?
ਹੋਣਾ ਚਾਹੀਦਾ।
ਹੱਕ ਹੋਣਾ।
ਕੁੜੀ ਦਾ ਹੱਕ ਫੁੱਲ ਹੋਣਾ ਚਾਹੀਦਾ।
ਹਾਂ, ਹੱਕ ਹੋਣਾ ਚਾਹੀਦਾ। ਧੰਨਵਾਦ।